ਸ਼ਾਹਕੋਟ ਦੇ ਨਜ਼ਦੀਕੀ ਪਿੰਡ ਭੋਇਪੁਰ ਦਾ ਇੱਕ ਨੌਜਵਾਨ ਭਾਰਤ ਪਾਕਿਸਤਾਨ ਸਰਹੱਦ ਰਾਹੀਂ ਪਾਕਿਸਤਾਨ ਵਿੱਚ ਦਾਖਲ ਹੋ ਗਿਆ, ਜਿਸ ਨੂੰ ਪਾਕਿਸਤਾਨ ਰੇਂਜਰਾਂ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਇਹ ਗ੍ਰਿਫਤਾਰੀ ਅੰਤਰਰਾਸ਼ਟਰੀ ਸੀਮਾ ਨੇੜੇ ਹੋਈ ਅਤੇ ਇਹ ਇਲਾਕਾ ਸਹਿਜੜਾ ਖੇਤਰ ਕਸੂਰ ਜ਼ਿਲ੍ਹੇ ਦੇ ਗੰਡਾ ਸਿੰਘ ਪੁਲਿਸ ਸਟੇਸ਼ਨ ਦੀ ਸੀਮਾ ਅਧੀਨ ਆਉਂਦਾ ਹੈ। ਨੌਜਵਾਨ ਦੀ ਪਹਿਚਾਣ ਤੇਈ ਸਾਲਾ ਪਹਿਲਵਾਨ ਸ਼ਰਨਦੀਪ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਪਿੰਡ ਭੋਇਪੁਰ, ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ, ਪੰਜਾਬ ਵਜੋਂ ਹੋਈ ਹੈ। ਇਸ ਸਬੰਧੀ ਜਦ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਤਾਂ ਨੌਜਵਾਨ ਸ਼ਰਨਦੀਪ ਸਿੰਘ ਦੇ ਪਿਤਾ ਸਤਨਾਮ ਸਿੰਘ ਅਤੇ ਮਾਤਾ ਅਮਰਜੀਤ ਕੌਰ ਨੇ ਭਰੇ ਮਨ ਨਾਲ ਦੱਸਿਆ ਕਿ ਉਹਨਾਂ ਦੇ ਲੜਕੇ ਸ਼ਰਨਦੀਪ ਸਿੰਘ ਦਾ ਪਿਛਲੇ ਕੁਝ ਮਹੀਨੇ ਪਹਿਲਾਂ ਝਗੜਾ ਹੋ ਗਿਆ ਸੀ, ਜਿਸ ਵਿੱਚ ਹਮਲਾਵਰਾਂ ਵੱਲੋਂ ਉਸ ਦਾ ਗੁੱਟ ਵੱਢ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸ਼ਰਨਦੀਪ ਸਿੰਘ ਪਰੇਸ਼ਾਨ ਰਹਿਣ ਲੱਗ ਪਿਆ ਅਤੇ ਮਾੜੀ ਸੰਗਤ ਵਿੱਚ ਪੈਣ ਕਰਕੇ ਨਸ਼ਿਆਂ ਦਾ ਆਦੀ ਹੋ ਗਿਆ। ਉਹਨਾਂ ਦੱਸਿਆ ਕਿ ਬੀਤੀ ਦੋ ਨਵੰਬਰ ਨੂੰ ਸ਼ਰਨਦੀਪ ਸਾਡੇ ਪਿੰਡ ਦੇ ਨੌਜਵਾਨ ਜੋ ਉਸ ਦਾ ਦੋਸਤ ਸੀ ਨਾਲ ਉਸ ਦੇ ਮੋਟਰਸਾਈਕਲ ਤੇ ਬਿਨਾਂ ਦੱਸੇ ਘਰ ਤੋਂ ਗਿਆ, ਪਰ ਦੇਰ ਰਾਤ ਤੱਕ ਵਾਪਸ ਨਾ ਆਇਆ। ਜਦ ਉਸ ਦੀ ਭਾਲ ਕਰਨ ਸਮੇਂ ਪਿੰਡ ਦੇ ਨੌਜਵਾਨ ਨੂੰ ਪੁੱਛਿਆ ਤਾਂ ਉਸਨੇ ਪਹਿਲਾਂ ਕਾਫੀ ਦਿਨ ਕੁਝ ਨਾ ਦੱਸਿਆ। ਅਖੀਰ ਛੇ ਨਵੰਬਰ ਨੂੰ ਉਸਨੇ ਦੱਸਿਆ ਕਿ ਉਹ ਸ਼ਰਨਦੀਪ ਸਿੰਘ ਨੂੰ ਪਿੰਡ ਰਤੋਕੇ ਖੇਮਕਰਨ ਵਿਖੇ ਛੱਡ ਕੇ ਆਇਆ ਹੈ। ਉਹਨਾਂ ਦੱਸਿਆ ਕਿ ਸੱਤ ਨਵੰਬਰ ਨੂੰ ਸ਼ਾਹਕੋਟ ਪੁਲਿਸ ਨੂੰ ਸ਼ਰਨਦੀਪ ਸਿੰਘ ਦੀ ਗੁੰਮਸ਼ੁਦਗੀ ਦੀ ਦਰਖਾਸਤ ਦਿੱਤੀ ਗਈ ਅਤੇ ਉਸ ਦੀ ਭਾਲ ਚੱਲ ਰਹੀ ਸੀ ਕਿ ਇੱਕੀ ਦਸੰਬਰ ਨੂੰ ਦੁਪਹਿਰ ਸਮੇਂ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਾ ਕਿ ਸ਼ਰਨਦੀਪ ਸਿੰਘ ਪਾਕਿਸਤਾਨ ਵਿੱਚ ਹੈ ਅਤੇ ਉਸ ਨੂੰ ਪਾਕਿਸਤਾਨੀ ਰੇਂਜਰਾਂ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਆਪਣੇ ਪੁੱਤਰ ਦੀ ਰਿਹਾਈ ਦੀ ਮੰਗ ਕਰਦਿਆਂ ਕਿਹਾ ਕਿ ਉਸ ਦੇ ਪੁੱਤਰ ਦਾ ਕੋਈ ਕਸੂਰ ਨਹੀਂ, ਉਹ ਅਣਜਾਣ ਹੈ, ਜਿਸ ਕਾਰਨ ਉਹ ਬਾਰਡਰ ਪਾਰ ਕਰਕੇ ਪਾਕਿਸਤਾਨ ਵਿੱਚ ਦਾਖਲ ਹੋ ਗਿਆ। ਸ਼ਰਨਦੀਪ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਕੇਂਦਰ ਸਰਕਾਰ ਪਾਸੋਂ ਮੰਗ ਕੀਤੀ ਕਿ ਉਹਨਾਂ ਦੇ ਲੜਕੇ ਨੂੰ ਰਿਹਾ ਕਰਵਾਉਣ ਵਿੱਚ ਮਦਦ ਕੀਤੀ ਜਾਵੇ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਜੀ, ਤੁਹਾਡਾ ਬੇਟਾ ਜੀ ਘਰ ਤੋਂ ਗਿਆ ਹੈਗਾ, ਪਤਾ ਲੱਗਾ ਉਹ ਪਾਕਿਸਤਾਨ ਦੇ ਵਿੱਚ ਪਹੁੰਚ ਗਿਆ ਹੈਗਾ।
ਹਾਂਜੀ। ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਮੇਰਾ ਬੇਟਾ ਇੱਧਰ ਆਉਣਾ ਚਾਹੀਦਾ, ਮੈਨੂੰ ਮਿਲ ਜੇ, ਇਹੀ ਮੰਗ ਆ ਮੇਰੀ।
ਠੀਕ ਹੈ, ਪਤਾ ਲੱਗਾ ਕੀ ਕਾਰਨ ਕੀ ਸੀਗਾ ਜੀ, ਉੱਥੇ ਕਿਸ ਤਰ੍ਹਾਂ ਪਹੁੰਚਿਆ ਜੀ ਉਹ?
ਹੁਣ ਸਾਨੂੰ ਤਾਂ ਕੋਈ ਪਤਾ ਨਹੀਂ ਆ ਕਿੱਦਾਂ ਪਹੁੰਚ ਗਿਆ, ਬਸ ਇੱਦਾਂ ਹੀ ਸੁਣੀ ਸੁਣੀ ਜਾਂਦੇ ਗੱਲਾਂ।
ਅੱਛਾ ਜੀ, ਤੁਸੀਂ ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਮੇਰਾ ਬੇਟਾ ਲਿਆ ਦਿਓ, ਲਿਆ ਦਿਓ ਮੇਰਾ ਬੇਟਾ ਬਸ। ਅੱਗੇ ਵੀ ਮੈਂ ਬਹੁਤ ਗੱਲਾਂ ਕਰ ਬੈਠੀ, ਹੁਣ ਮੇਰੇ ਤੋਂ ਨਹੀਂ ਹੁੰਦੀਆਂ, ਕੋਈ ਸੁੱਝਦਾ ਨਹੀਂ ਮੈਨੂੰ ਕੁਛ।
ਗੱਲਬਾਤ ਹੋਈ ਸੀ ਜੀ ਤੁਹਾਡੇ ਲੜਕੇ ਦੇ ਨਾਲ ਜਿਹੜਾ ਕੋਈ ਪਾਕਿਸਤਾਨ ਪਹੁੰਚ ਗਿਆ ਜੀ?
ਮੇਰਾ ਲੜਕਾ ਜੀ ਸ਼ਰਨਦੀਪ ਸਿੰਘ ਨਾਮ ਜੀ ਉਹਦਾ। ਉਹ ਦੋ ਤਰੀਕ ਨੂੰ ਘਰੋਂ ਗਿਆ ਜੀ, ਕੋਈ ਸਾਢੇ ਕੁ ਚਾਰ ਵਜੇ ਘਰੋਂ ਗਿਆ। ਮੇਰੇ ਪਿੰਡ ਦਾ ਹੀ ਬੱਚ ਲੜਕਾ ਸੀਗਾ, ਉਹਦਾ ਦੋਸਤ ਹੀ ਸੀਗਾ, ਉਹਦੇ ਨਾਲ ਗਿਆ ਜੀ। ਅਤੇ ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਇਆ। ਉਹ ਲੜਕਾ ਵਾਪਸ ਆ ਗਿਆ, ਉਹ ਨਹੀਂ ਆਇਆ। ਅਤੇ ਅਸੀਂ ਪੁੱਛਿਆ ਪੁੱਛਿਆ, ਕੋਈ ਉਹਨੇ ਸਾਨੂੰ ਦੱਸਿਆ ਨਹੀਂ ਵੀ ਮੈਂ ਕਿੱਥੇ ਛੱਡ ਕੇ ਆਇਆ, ਪਰ ਉਹਨੇ ਸਾਨੂੰ ਕੋਈ ਸੱਤ ਛੇ ਤਰੀਕ ਨੂੰ ਦੱਸਿਆ ਵੀ ਮੈਂ ਇੱਥੇ ਛੱਡ ਕੇ ਆਇਆ, ਕੋਈ ਪਿੰਡ ਹੈ ਉੱਧਰ ਖੇਮਕਰਨ ਸਾਈਡ, ਉੱਥੇ ਗਏ ਸੀ ਅਸੀਂ ਅਤੇ ਉਹ ਉੱਥੇ ਰਹਿ ਪਿਆ, ਮੈਂ ਵਾਪਸ ਆ ਗਿਆ। ਅਤੇ ਫਿਰ ਉਸ ਤੋਂ ਬਾਅਦ ਜੀ ਦੋ ਤਰੀਕ ਸੱਤ ਤਰੀਕ ਨੂੰ ਅਸੀਂ ਥਾਣੇ ਸ਼ਾਹਕੋਟ ਕੰਪਲੇਂਟ ਕਰਤੀ ਜੀ, ਸਾਡਾ ਬੱਚਾ ਮਿਸ ਘਰੋਂ ਗਿਆ ਹੋਇਆ, ਲੱਭਿਆ ਨਹੀਂ। ਤੇ ਉਹ ਹੁਣ ਪਤਾ ਲੱਗਾ ਜੀ ਇੱਕੀ ਤਰੀਕ ਨੂੰ ਵੀ ਉਹ ਪਾਕਿਸਤਾਨ ਪਹੁੰਚ ਗਿਆ ਜੀ।
ਇਹ ਪਿਛਲੇ ਮਹੀਨੇ ਦਾ ਗਿਆ ਹੋਇਆ ਜੀ?
ਹਾਂਜੀ, ਨਵੰਬਰ ਦੋ ਦਾ ਗਿਆ ਜੀ ਘਰੋਂ।
ਠੀਕ ਹੈ ਜੀ, ਤੇ ਹੁਣ ਤੁਹਾਨੂੰ ਪਤਾ ਕਦੋਂ ਲੱਗਾ ਜੀ?
ਮੈਨੂੰ ਇੱਕੀ ਤਰੀਕ ਨੂੰ ਪਤਾ ਲੱਗਾ ਜੀ, ਉਹ ਵੀ ਆਹ ਰਿਸ਼ਤੇਦਾਰਾਂ ਨੇ, ਯਾਰਾਂ ਦੋਸਤਾਂ ਨੇ, ਮੈਂ ਜੋ ਸੋਸ਼ਲ ਮੀਡੀਆ ਦੇ ਵਿੱਚ ਆਏ ਸੀ ਖਬਰ, ਉਹ ਤੋਂ ਪਤਾ ਲੱਗਾ ਜੀ ਮੈਨੂੰ, ਉਹਨਾਂ ਨੇ ਮੈਨੂੰ ਭੇਜੀ ਜੀ।
ਠੀਕ ਹੈ, ਤੇ ਕੀ ਗੱਲਬਾਤ ਕੀ ਸੀ, ਕਾਰਨ ਕੀ ਸੀ ਉਹਦਾ?
ਕਾਰਨ ਦਾ ਪਤਾ ਨਹੀਂ ਜੀ। ਉਹ ਪਹਿਲਾਂ ਤਾਂ ਠੀਕ ਸੀਗਾ, ਕਾਫੀ ਭਲਵਾਨੀ ਕਰਦਾ ਸੀ, ਸੋਹਣਾ ਘੁਲਦਾ ਘਲਦਾ ਸੀ ਜੀ। ਤੇ ਕੋਈ ਤਿੰਨ ਚਾਰ ਮਹੀਨੇ ਪਹਿਲਾਂ ਪਹਿਲਾਂ ਵੀ ਉਹਦੀ ਇੱਕ ਛੋਟੀ ਜਿਹੀ ਲੜਾਈ ਹੋਈ ਸੀ ਪਿੰਡ 'ਚ, ਉਦੋਂ ਉਹਦੇ ਸੱਟਾਂ ਲੱਗੀਆਂ ਸੀ ਕਾਫੀ। ਤੇ ਉਸ ਤੋਂ ਬਾਅਦ ਦੇ ਵਿੱਚ ਚਾਰ ਕੁ ਮਹੀਨੇ ਪਹਿਲਾਂ ਉਹਦਾ ਗੁੱਟ ਵੱਢਿਆ ਗਿਆ ਸੀ ਕਾਫੀ, ਤੇ ਉਸ ਤੋਂ ਬਾਅਦ ਉਹ ਡਿਪਰੈਸ਼ਨ ਜਿਹੇ 'ਚ ਰਹਿੰਦਾ ਸੀ ਜੀ, ਤੇ ਥੋੜ੍ਹਾ ਬਹੁਤਾ ਡਿਪਰੈਸ਼ਨ ਦੇ ਵਿੱਚ ਨਸ਼ਾ ਨੁਸ਼ਾ ਵੀ ਕਰਦਾ ਸੀ ਜੀ। ਤੇ ਉਹ ਪਤਾ ਨਹੀਂ ਲੱਗਿਆ ਜੀ ਕਿਵੇਂ ਆ, ਕੀ ਬਣਿਆ ਜੀ।
ਠੀਕ ਹੈ, ਤੇ ਤੁਹਾਨੂੰ ਕੋਈ ਪਾਕਿਸਤਾਨ ਕੋਈ ਪੁਲਿਸ ਵੱਲੋਂ ਜਾਂ ਕੋਈ ਰੇਂਜਰਸ ਵੱਲੋਂ ਕੋਈ ਫੋਨ ਆਇਆ ਹੋਵੇ ਜਾਂ ਕੋਈ ਮੈਸੇਜ ਆਇਆ ਹੋਵੇ ਜੀ?
ਨਹੀਂ ਜੀ, ਸਾਨੂੰ ਕਿਸੇ ਵੱਲੋਂ ਮੈਸੇਜ ਨਹੀਂ ਆਇਆ। ਉਹ ਇੱਕ ਸ਼ਾਇਦ ਇੱਕੀ ਤਰੀਕ ਨੂੰ ਸ਼ਾਮ ਨੂੰ ਬੀ ਐਸ ਐਫ ਵਾਲੇ ਆਏ ਸੀ ਜੀ ਸਾਡੇ ਕੋਲ ਪੁੱਛਗਿੱਛ ਕਰਨ ਵਾਸਤੇ ਵੀ ਬੱਚਾ ਤੁਹਾਡਾ ਕਿੱਥੇ ਆ। ਫਿਰ ਉਹਨਾਂ ਨੂੰ ਮੈਂ ਦੱਸਿਆ ਜੀ ਉਹ ਤਾਂ ਦੋ ਤਰੀਕ ਤੋਂ ਘਰੋਂ ਨਹੀਂ ਹੈਗਾ, ਘਰੋਂ ਗਿਆ ਹੋਇਆ। ਤੇ ਉਹਨਾਂ ਨੇ ਮੈਨੂੰ ਦੱਸਿਆ ਤੁਹਾਨੂੰ ਪਤਾ ਨਹੀਂ। ਮੈਂ ਕਿਹਾ ਜੀ ਮੈਨੂੰ ਸੋਸ਼ਲ ਮੀਡੀਆ ਰਾਹੀਂ ਪਤਾ ਲੱਗ ਗਿਆ। ਤੇ ਉਹਨਾਂ ਨੇ ਮੈਨੂੰ ਕਿਹਾ ਵੀ ਹਾਂ, ਤੁਹਾਡਾ ਬੱਚਾ ਪਾਕਿਸਤਾਨ 'ਚ ਆ ਜੀ।
ਠੀਕ ਹੈ, ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ ਕੋਈ ਸਰਕਾਰ ਤੋਂ?
ਅਸੀਂ ਸਰਕਾਰ ਪਾਸੋਂ ਮੰਗ ਕਰਦੇ ਹਾਂ ਜੀ, ਸਾਡੇ ਬੱਚੇ ਨੂੰ ਵਾਪਸ ਲਿਆਂਦਾ ਜਾਵੇ ਜੀ। ਹਾਂਜੀ ਸਰ।
ਠੀਕ।